ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਸਰਕਾਰ ਨੂੰ ਘੇਰਿਆ, ਕਿਹਾ ਹੈ ਕਿ ਜਮਹੂਰੀਅਤ ਦੇ ਸਾਰੇ ਨਿਯਮ ਤੋੜ ਕੇ ਪੰਚਾਇਤਾਂ ਤੇ ਕਾਬਜ਼ ਹੋਣਾ ਚਾਹੁੰਦੀ ਹੈ ਸਰਕਾਰ। ਤਾਂ ਹਾਈ ਕੋਰਟ ਦੀ ਫਟਕਾਰ ਮਗਰੋਂ ਸਰਕਾਰ ਮਜਬੂਰੀ ਵਸ ਪੰਚਾਇਤੀ ਚੋਣਾਂ ਕਰਵਾ ਰਹੀ ਹੈ। ਤਾਂ ਦੱਸ ਦਈਏ ਕਿ ਪਰਮਜੀਤ ਸਿੰਘ Bunty Romana ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਤਾਂ ਸਰਕਾਰ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਪੰਚਾਇਤੀ ਰਿਜ਼ਰਵ ਕੀਤੀਆਂ ਨੇ, ਤਾਂ ਪੰਚਾਇਤਾਂ ਰਿਜ਼ਰਵ ਕੀਤੀਆਂ ਨੇ, Bunty Romana ਦੇ ਵੱਲੋਂ ਹੀ ਕਿਹਾ ਗਿਆ। ਤਾਂ ਸਰਕਾਰ ਨੇ ਨਾਜਾਇਜ਼ ਢੰਗ ਦੇ ਨਾਲ ਪੰਚਾਇਤਾਂ ਰਿਜ਼ਰਵ ਕੀਤੀਆਂ ਨੇ। ਤਾਂ ਹਾਈ ਕੋਰਟ ਦੀ ਫਟਕਾਰ ਮਗਰੋਂ ਸਰਕਾਰ ਦੇ ਵੱਲੋਂ ਇਹ ਮਜਬੂਰਨ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਤਾਂ ਸਰਕਾਰ ਦੱਸੇ ਕਿ ਕਿਸ ਪਾਲਿਸੀ ਦੇ ਆਧਾਰ ਤੇ ਪੰਚਾਇਤਾਂ ਦੀ ਰਿਜ਼ਰਵੇਸ਼ਨ ਹੋ ਰਹੀ ਹੈ। ਤਾਂ ਜੇਕਰ ਨਾ ਦੱਸਿਆ ਤਾਂ ਮਜਬੂਰਨ ਖੜਕਾਵਾਂਗੇ ਹਾਈ ਕੋਰਟ ਦਾ ਦਰਵਾਜ਼ਾ। ਤਾਂ Bunty Romana ਦੇ ਵੱਲੋਂ ਇਹ ਕਿਹਾ ਗਿਆ ਤਾਂ ਹਾਈ ਕੋਰਟ ਦਾ ਰੁਖ ਕੀਤਾ ਜਾਵੇਗਾ ਜੇਕਰ ਉਹਨਾਂ ਦੇ ਵੱਲੋਂ ਇਸ ਬਾਬਤ ਰਿਜ਼ਰਵੇਸ਼ਨ ਨੂੰ ਲੈ ਕੇ ਜਵਾਬ ਨਹੀਂ ਦਿੱਤਾ ਗਿਆ। ਤਾਂ ਫਰੀਦਕੋਟ ਦੇ ਵਿੱਚ ਦੱਸ ਦਈਏ ਕਿ ਅੱਜ Bunty Romana ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਨੂੰ ਘੇਰਦੇ ਨਜ਼ਰ ਆਏ ਨੇ।
ਪੰਚਾਇਤ ਦੀ ਇਲੈਕਸ਼ਨ ਜਿਹੜੀ ਆਉਣ ਵਾਲੀ ਹੈ, ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਗੱਲ ਕਰਨ ਵਾਸਤੇ ਤੁਹਾਨੂੰ ਬੇਨਤੀ ਕੀਤੀ ਹੈ। ਕਿਸ ਤਰ੍ਹਾਂ ਨਾਲ ਇਸ ਸਰਕਾਰ ਨੇ ਹਰ ਹਥਕੰਡਾ ਵਰਤ ਕੇ, ਡੈਮੋਕ੍ਰੇਸੀ ਦਾ ਹਰ ਨਿਯਮ ਤੋੜ ਕੇ, ਜਮਹੂਰੀਅਤ ਦਾ ਹਰ ਨਿਯਮ ਤੋੜ ਕੇ ਪੰਚਾਇਤਾਂ ਤੇ ਕਾਬਜ ਹੋਣਾ ਚਾਹੁੰਦੇ। ਪੰਚਾਇਤ ਸਿਸਟਮ ਜਿਹੜਾ, ਪੰਚਾਇਤੀ ਰਾਜ ਸਿਸਟਮ ਜਿਹੜਾ ਨੀਂਹ ਹੈ ਡੈਮੋਕ੍ਰੇਸੀ ਦੀ, ਉਸ ਨੀਂਹ ਨੂੰ ਕਮਜ਼ੋਰ ਕਰਕੇ ਉਸ ਨੀਂਹ ਨੂੰ ਢਾਉਣਾ ਚਾਹੁੰਦੇ ਹੈ ਕਿ ਬਾਈ ਹੁੱਕ ਔਰ ਬਾਈ ਕ੍ਰੁੱਕ ਕਿਸੇ ਤਰੀਕੇ ਨਾਲ ਆਪਦੇ ਬੰਦੇ, aam aadmi party ਦੇ ਬੰਦੇ ਪੰਚਾਇਤਾਂ ਤੇ ਕਾਬਜ ਕਰਾਈਏ। ਹੁਣ ਅਫਸਰਾਂ ਨੂੰ ਬੁਲਾਇਆ ਜਾ ਰਿਹਾ ਹੈ, ਜਿਹੜੇ ਇਹਨਾਂ ਦੇ ਨੁਮਾਇੰਦੇ ਆ ਲੋਕਲ, ਕਿਤੇ ਐਮਐਲਏ ਆ ਜਾਂ ਵਜ਼ੀਰ ਆ ਜਾਂ ਹਾਰਿਆ ਹੋਇਆ ਐਮਐਲਏ ਹੈ, ਕਿ ਜਿਹੜੇ ਕੈਂਡੀਡੇਟ ਵਿਰੋਧੀ ਦੂਜੀਆਂ ਪਾਰਟੀਆਂ ਦੇ, ਵਿਸ਼ੇਸ਼ ਤੌਰ ਤੇ ਅਕਾਲੀ ਦਲ ਦੇ, ਕਿਉਂਕਿ ਅਕਾਲੀ ਦਲ ਤੋਂ ਸਭ ਤੋਂ ਵੱਧ ਡਰ ਲੱਗਦਾ ਇਹਨਾਂ ਨੂੰ। ਸੋ ਪਹਿਲਾਂ ਤਾਂ ਅਫਸਰਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਐਨਓਸੀਆਂ ਨਹੀਂ ਦੇਣੀਆਂ ਜਿਹੜੇ ਕੈਂਡੀਡੇਟ ਲੜਨਾ ਚਾਹੁੰਦੇ ਅਕਾਲੀ ਦਲ ਦੇ, ਤਾਂ ਕਿ ਉਹ ਨੋਮੀਨੇਸ਼ਨ ਫਾਈਲ ਨਾ ਕਰ ਸਕਣ ਤੇ ਨੋਮੀਨੇਸ਼ਨ ਉਹਨਾਂ ਦੇ ਰਿਜੈਕਟ ਹੋ ਜਾਣ। ਹੁਣ ਉਸ ਤੋਂ ਵੀ ਵੱਡੀ ਗੱਲ ਅੱਜ ਸਾਹਮਣੇ ਆਈ, ਜਦੋਂ ਇਹ ਲਿਸਟਾਂ ਜਾਰੀ ਹੋ ਰਹੀਆਂ ਕਿ ਕਿਹੜੇ-ਕਿਹੜੇ ਪਿੰਡ ਰਿਜ਼ਰਵ ਹੋਣਗੇ, ਕਿਹੜੇ ਜਨਰਲ ਹੋਣਗੇ। ਪਹਿਲਾਂ ਤਾਂ ਇਲੈਕਸ਼ਨ ਕਰਾਉਣ ਨੂੰ ਤਿਆਰ ਨਹੀਂ ਸੀ। ਹਾਈ ਕੋਰਟ ਨੇ ਸਰਕਾਰ ਨੂੰ ਫਟਕਾਰ ਮਾਰੀ, ਸਰਕਾਰ ਦੀ ਬਾਂਹ ਮਰੋੜੀ, ਇੱਥੋਂ ਤੱਕ ਧਾਂਦਲੀਆਂ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਇਹਨਾਂ ਨੇ ਦੋ ਆਈਏਐਸ ਅਫਸਰ ਸਸਪੈਂਡ ਕਰਨੇ ਪਏ, ਚਾਹੇ ਉਸ ਫਾਈਲ ਤੇ bhagwant mann ਦੇ ਆਪਦੇ ਦਸਤਖਤ ਸੀ। ਜਿਹੜੀਆਂ ਪੰਚਾਇਤਾਂ ਦੀ ਰਿਜ਼ਰਵੇਸ਼ਨ ਤੁਸੀਂ ਕਰ ਰਹੇ ਹੋ, ਉਹ ਕਿਸ ਬਿਨਾਹ ਤੇ ਕਰ ਰਹੇ ਹੋ? ਉਹਦੀ ਪਾਲਿਸੀ ਕੀ ਹੈ? ਉਹਦਾ ਕ੍ਰਾਈਟੀਰੀਆ ਕੀ ਹੈ? ਕੀ ਕ੍ਰਾਈਟੀਰੀਆ ਫੋਲੋ ਕੀਤਾ ਗਿਆ ਕਿ ਕਈ ਜਿਹੜੀ ਪਿੰਡ ਦੀ ਆਬਾਦੀ ਐਸਸੀ ਵੱਧ ਹੈ, ਕੀ ਉਹਨੂੰ ਤੁਸੀਂ ਐਸਸੀ ਕਰ ਰਹੇ ਹੋ?
ਜਿਹੜੇ ਪਿੰਡ ਦੀ ਆਬਾਦੀ ਜਰਨਲ ਵੱਧ ਹੈ, ਕੀ ਉਹਨੂੰ ਜਰਨਲ ਕਰ ਰਹੇ ਹੋ? ਕੀ ਪਾਲਿਸੀ ਅਪਣਾ ਰਹੇ ਹੋ ਤੁਸੀਂ? ਥੱਲੇ ਤੋਂ ਲੈ ਕੇ ਉੱਤੇ ਤਾਈਂ ਹਰ ਅਫਸਰ ਨੇ ਇੱਕੋ ਗੱਲ ਮੈਨੂੰ ਕਹੀ, ਕਹਿੰਦੇ ਜੀ ਟੋਟਲ ਇਹਨਾਂ ਨੇ ਆਪਦੇ ਐਮਐਲਏਆਂ ਦੀ ਮਨਮਰਜ਼ੀ ਤੇ ਡਿਸਕ੍ਰੀਸ਼ਨ ਤੇ ਛੱਡਤਾ। ਆਹ ਪਿੰਡਾਂ ਦੀ ਲਿਸਟ ਹੈ ਹਰ ਬਲਾਕ ਦੀ, ਬਲਾਕ ਵਾਈਜ਼ ਇਹਨਾਂ ਨੇ ਕਰਤਾ। ਜੋ ਕਨਸਟੀਟਿਊਸ਼ਨ ਕਹਿੰਦੀ ਹੈ ਵੀ ਇੰਨੇ ਪਰਸੈਂਟ ਪਿੰਡ ਰਿਜ਼ਰਵ ਹੋਣੇ ਚਾਹੀਦੇ ਆ, ਤੀਹ ਪਰਸੈਂਟ ਜਾਂ ਪੈਂਤੀ ਪਰਸੈਂਟ ਪਿੰਡ ਰਿਜ਼ਰਵ ਹੋਣੇ ਚਾਹੀਦੇ ਆ। ਜੇ ਸੌ ਪਿੰਡ ਹੈ ਤਾਂ ਜੀ ਆਹ ਤੀਹ ਪਰਸੈਂਟ, ਤੀਹ ਪਿੰਡ ਜਾਂ ਪੈਂਤੀ ਪਿੰਡ ਰਿਜ਼ਰਵ ਹੋਣੇ ਆ, ਉਹਦੇ ਤੇ ਟਿੱਕ ਮਾਰ ਦਿਓ ਜੀ ਐਮਐਲਏ ਸਾਹਿਬ ਕਿਹੜੇ ਕਿਹੜੇ ਰਿਜ਼ਰਵ ਕਰਨੇ ਆ, ਕਿਹੜੇ ਕਿਹੜੇ ਐਸਸੀ ਲੇਡੀ ਵਾਸਤੇ ਕਰਨੇ, ਕਿਹੜੇ ਕਿਹੜੇ ਜਨਰਲ ਲੇਡੀ ਵਾਸਤੇ ਕਰਨੇ ਆ, ਤੇ ਬਾਕੀ ਜਨਰਲ ਛੱਡ ਦਿਓ। ਟੋਟਲ ਡਿਸਕ੍ਰੀਸ਼ਨ ਐਮਐਲਏ ਨੂੰ ਦਿੱਤੀ ਗਈ। ਮੈਂ ਪੁੱਛਣਾ ਚਾਹੁੰਦਾ ਭਗਵੰਤ ਸਿੰਘ ਮਾਨ ਨੂੰ, ਇਹਨਾਂ ਦੇ ਜਿਹੜੇ ਨਵੇਂ ਪੰਚਾਇਤ ਦੇ ਮੰਤਰੀ ਬਣੇ ਆ ਉਹਨਾਂ ਨੂੰ, ਤੇ ਜਿਹੜੇ ਅਫਸਰਾਂ ਨੇ ਇਹਦੇ ਤੇ ਦਸਤਖਤ ਕਰਨੇ ਆ, ਕਿ ਇਹ ਕਲੈਰਿਟੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ ਕਿ ਜਿਹੜੀ ਪੰਚਾਇਤਾਂ ਦੀ ਰਿਜ਼ਰਵੇਸ਼ਨ ਹੈ ਉਹ ਕਿਸ ਪਾਲਿਸੀ, ਕਿਸ ਕ੍ਰਾਈਟੀਰੀਆ ਦੇ ਤਹਿਤ ਹੋ ਰਹੀ ਹੈ। ਮੈਂ ਅਫਸਰਾਂ ਨੂੰ ਵੀ ਬੇਨਤੀ ਕੀਤੀ ਕਿ ਅਫਸਰ ਬੜਾ ਇੱਕ ਇੰਪੋਰਟੈਂਟ ਅੰਗ ਹੁੰਦੇ ਆ ਸਰਕਾਰ ਦੇ। ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ 'ਚ ਵੀ ਕਈ ਅਫਸਰਾਂ ਨੇ ਕੰਮ ਕੀਤਾ, ਨਿੱਜੀ ਵੀ ਕਿਸੇ ਨਾਲ ਪ੍ਰੇਮ ਪਿਆਰ ਹੁੰਦਾ, ਬਟ ਜੇ ਗਲਤ ਕੰਮ ਕੋਈ ਕਰੂਗਾ, ਮੈਂ ਅੱਜ ਸਾਰੇ ਅਫਸਰਾਂ ਨੂੰ ਬੇਨਤੀ ਕਰਨ ਲੱਗਿਆ ਕਿ ਮਜਬੂਰਨ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਊਗਾ।
ਤਾਂ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਫਿਲਹਾਲ ਇੱਥੇ ਰੁਕਦੇ ਹਾਂ ਛੋਟੇ ਜਿਹੇ ਬ੍ਰੇਕ ਲਈ।